ਕੀ Pratap Singh Bajwa ਦਾ ਬਿਆਨ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਲਈ ਖਤਰਾ ਜਾਂ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਖਰਾਬ ਆ ਇਸ ਕਰਕੇ ਬਾਜਵਾ ਦਾ ਬਿਆਨ?
Pratap Singh Bajwa ਦਾ ਇੱਕ ਬਿਆਨ, ਉਹਨੂੰ ਹਰ ਪਾਸੇ ਐਂ ਦਿਖਾ ਦਿਓ ਵੀ ਜੀ ਬਹੁਤ ਵੱਡਾ ਕਰਤਾ, ਅਸਲ 'ਚ ਕੁਛ ਨਹੀਂ ਕਰਨਾ। ਤੁਸੀਂ Pratap Singh Bajwa ਤੇ ਹਮਲਾ ਕਰਕੇ ਆਪਦੀ ਸਿੱਖਿਆ ਕ੍ਰਾਂਤੀ ਵਾਲੀ ਜਿਹੜੀ ਤੁਹਾਡੇ ਤੋਂ ਕੜੀ ਡੁੱਲੀ ਆ, ਤੁਸੀਂ ਉਹ ਲੁਕਾਉਣੀ ਚਾਹੁੰਦੇ ਹੋ। ਇਹ ਐਂ ਲੁਕਦੀ ਨਹੀਂ, ਪਰ ਜੋ ਸਰਕਾਰ ਨੇ ਰਿਐਕਟ ਕਰਿਆ ਬਹੁਤ ਹੀ ਬੇਵਕੂਫਾਨਾ ਹੀ ਕਵਾਂਗੇ ਇਹਨੂੰ। ਮੈਨੂੰ ਲੱਗਦਾ ਇੰਨਾ ਹੀ ਜ਼ੋਰ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਸੁਧਾਰਨ ਵੱਲ ਮੁੱਖ ਮੰਤਰੀ ਲਾ ਦੇਣ, ਉਹ ਬਹੁਤ ਜ਼ਰੂਰੀ ਆ। Pratap Singh Bajwa ਤੇ ਨੂੰ ਮੁੱਖ ਮੰਤਰੀ ਕਹਿ ਰਿਹਾ ਵੀ ਸਾਨੂੰ ਦੱਸੋ ਤੁਹਾਡੇ ਸੋਰਸ ਕਿਹੜੇ ਆ। ਉਹਨਾਂ ਦੇ ਸੋਰਸ ਜਿਹੜੇ ਮਰਜ਼ੀ ਹੋਣ, ਤੁਹਾਡੇ ਕੋਲ ਤਾਂ ਘੱਟੋ ਘੱਟ ਸਾਰੀ ਮਸ਼ੀਨਰੀ ਹੈਗੀ ਆ ਪਤਾ ਕਰਾਉਣ ਦੀ ਕਿ ਕੀ ਸੱਚ ਆ ਕੀ ਝੂਠ ਹੈ। ਔਰ ਜੇ ਮੁੱਖ ਮੰਤਰੀ ਕਹਿੰਦੇ ਆ ਵੀ ਇਸ ਖਬਰ 'ਚ ਕੋਈ ਤੰਤ ਨਹੀਂ, ਉਹ ਵੀ ਕਹਿ ਦਿੰਦੇ ਵੀ ਭਾਈ ਇਹ 'ਚ ਤੰਤ ਨਹੀਂ, ਇੰਨਾ ਕਹਿ ਕੇ ਖਹਿੜਾ ਛੁੱਟ ਸਕਦਾ ਸੀ, ਪਰ ਨਹੀਂ, ਤੁਸੀਂ ਹਮਲਾ ਕਰਨਾ ਸੀ। ਨਹੀਂ, ਤੁਸੀਂ Pratap Singh Bajwa ਨੂੰ ਸਾਰਿਆਂ ਨੇ ਇਕੱਠੇ ਹੋ ਕੇ ਘੇਰਾ ਪਾਉਣਾ ਸੀ, ਕਿਉਂਕਿ ਵਿਧਾਨ ਸਭਾ 'ਚ ਉਹ ਤੁਹਾਨੂੰ ਸਵਾਲ ਪੁੱਛਦੇ ਆ। ਹੁਣ Pratap Singh Bajwa ਨੂੰ ਜੇ ਕੋਈ ਜਾਣਕਾਰੀ ਆਈ ਆ, ਅਗਲੇ ਨੇ ਤੁਹਾਡੇ ਮੂਹਰੇ ਰੱਖਤੀ, ਤੁਸੀਂ ਖੰਡਨ ਕਰ ਦਿਓ ਜਾਂ ਜਾਂਚ ਕਰਾ ਦਿਓ। ਤੁਸੀਂ ਕਹਿੰਦੇ ਹੋ ਵੀ ਸਾਡੇ ਨਾਲ ਕੇਂਦਰ ਦੀ ਕਿਸੇ ਏਜੰਸੀ ਨੇ ਸ਼ੇਅਰ ਨਹੀਂ ਕਰੀ ਜਾਣਕਾਰੀ, ਨਾ ਪੰਜਾਬ ਇੰਟੈਲੀਜੈਂਸ ਕੋਲੇ ਆ। ਹੁਣ ਮੇਰੀ ਇਹ ਗੱਲ ਸੁਣ ਲਓ, ਫਿਰ ਭਾਸਕਰ ਦੀ ਖਬਰ ਹੈ, ਐਦੂ ਬਾਅਦ ਤਾਂ ਫਿਰ ਭਾਸਕਰ ਵਾਲਿਆਂ ਤੇ ਵੀ ਪਰਚਾ ਕਰਨਗੇ, ਕਿਉਂਕਿ ਉਹਨਾਂ ਨੇ ਵੀ ਖਬਰ ਲਾਈ ਹੈ, ਇੰਟੈਲੀਜੈਂਸ ਦੇ ਹਵਾਲੇ ਦੇ ਨਾਲ ਖਬਰ ਲਾਈ ਹੈ ਹਾਂ ਕਿ 55 ਨੇ ਪੰਜਾਬ ਦੇ ਵਿੱਚ ਬੰਬਾਂ ਦੀ ਗੱਲ ਕਰੀ ਆ, ਕਿੰਨੇ ਫਟ ਗਏ।
ਕਿ 55 ਆਏ ਨੇ।
ਭਾਸਕਰ ਨੇ ਤਾਂ ਇਹ ਵੀ ਲਿਖਿਆ ਕਿ ਇਹਦੀ ਵੀ ਜਾਣਕਾਰੀ 1.5 ਮਹੀਨਾ ਪਹਿਲਾਂ ਦੇਤੀ ਸੀ ਕਿ ਕਿਸੇ ਹਿੰਦੂ ਲੀਡਰ ਤੇ ਹਮਲਾ ਹੋ ਸਕਦਾ, ਜਿਹੜਾ ਕਿ ਮਨੋਰੰਜਨ ਕਾਲੀਆ ਸਾਹਿਬ ਤੇ ਹੁੰਦਾ।
ਉਹ ਵੀ ਤਾਂ ਲੋਕ ਨੇ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਦੀ ਖਬਰ ਪਾਈ ਸੀ ਕਿ ਵਿਵਾਦਤ ਕਲਾਕਾਰ ਦੀ ਸਿਕਿਉਰਿਟੀ ਵਾਪਸ ਲੈ ਗਈ। 3 ਸਾਲ ਹੋ ਗਏ, ਘੁੰਗਣੀਆਂ ਪਈਆਂ ਮੂੰਹ 'ਚ, ਕਾਰਵਾਈ ਤਾਂ ਦੂਰ ਦੀ ਗੱਲ, ਬੋਲੇ ਆ ਕੋਈ?
ਨਹੀਂ ਬੋਲਣਗੇ, ਕਿਉਂਕਿ ਜਿੱਥੇ ਆਪ ਫਸਦੇ ਆ, ਇਹਨਾਂ ਦਾ ਇੱਕ ਸਿੱਧਾ ਸਿੱਧਾ ਪੈਟਰਨ ਹੁੰਦਾ, ਉੱਥੋਂ ਭੱਜੋ। ਤੁਸੀਂ ਕਿਤੇ ਵੀ ਦੇਖਿਓ, ਜਿੱਥੇ ਫਸਦੇ ਹੋਣਗੇ ਫਿਰ ਇਹ ਅੱਖ 'ਚ ਪਏ ਨਹੀਂ ਰੜਕਦੇ, ਸੁਸਰੀ ਵਾਂਗੂ ਸੌਂ ਜਾਂਦੇ ਆ। ਪਾਕਿਸਤਾਨ ਨਾਲ ਦੱਸਣ ਇਹਨਾਂ ਦੇ ਕੀ ਸੰਬੰਧ ਆ, ਇਹ ਤਾਂ ਇੱਥੋਂ ਅਮਨ ਕਾਨੂੰਨ ਦੀ ਸਥਿਤੀ ਲਈ ਖਤਰਾ। ਤੁਹਾਨੂੰ ਆਈਂ ਨਹੀਂ ਯਾਦ ਆ ਰਿਹਾ ਵੀ ਇਹ ਸਾਰਾ ਕੁਛ ਜਿਵੇਂ ਸ਼ਬਦ ਦਰ ਸ਼ਬਦ ਜਿਵੇਂ ਦਿੱਲੀ ਵਾਲੇ ਕਿਸੇ ਦਫ਼ਤਰ ਚੋਂ ਆਏ ਹੋਣ, ਇਹ ਨਹੀਂ ਪਤਾ ਕਿ ਇਹਨਾਂ ਦੀ ਪਾਰਟੀ ਦੇ ਦਫ਼ਤਰ ਚੋਂ ਆਏ ਆ ਕਿ ਵੱਡੀ ਪਾਰਟੀ ਹੈ ਜਿਹੜੀ ਇਹਨਾਂ ਦੀ, ਉਹਦੇ ਦਫ਼ਤਰ ਚੋਂ ਆਏ ਆ। ਇਹ ਪਾਕਿਸਤਾਨ ਚਲੇ ਜਾਣ, ਪਾਕਿਸਤਾਨ ਨਾਲ ਦੱਸਣ ਇਹਨਾਂ ਦੇ ਕੀ ਸੰਬੰਧ ਆ ਵਿਰੋਧੀ ਧਿਰ ਵਾਲਿਆਂ ਦੇ।
ਉਹਨਾਂ ਵਾਲੇ ਪੈਟਰਨ ਤੇ ਆ ਗਏ ਇਹ।
ਉਹ ਸੇਮ ਆ ਯਾਰ ਪੈਟਰਨ।
Pratap Singh Bajwa ਦਾ ਉਹ ਬਿਆਨ ਜਿਸ ਦੇ ਵਿੱਚੋਂ ਕਹਿੰਦੇ ਨੇ ਕਿ ਉਹਨਾਂ ਨੂੰ ਕਿਸੇ ਸੋਰਸ ਨੇ ਦੱਸਿਆ ਪੰਜਾਬ ਦੇ ਵਿੱਚ ਹਾਲੇ 32 ਧਮਾਕੇ ਹੋਰ ਹੋਣੇ ਨੇ। ਬਾਜਵਾ ਕਹਿੰਦੇ ਹਾਲੇ ਪੰਜਾਬ ਦੇ ਵਿੱਚ 32 ਬੰਬ ਫਟਣੇ ਨੇ। ਮੁੱਖ ਮੰਤਰੀ ਸਾਹਮਣੇ ਆਉਂਦੇ ਨੇ ਕਿ ਬਾਜਵਾ ਸਾਹਿਬ ਸੋਰਸ ਦੱਸੋ ਕੀ ਹੈ, ਕੀ ਤੁਸੀਂ ਪੰਜਾਬ ਦੇ ਵਿੱਚ ਦਹਿਸ਼ਤ ਤਾਂ ਨਹੀਂ ਫੈਲਾਉਣੀ ਚਾਹੁੰਦੇ? ਤਾਂ ਮੁੱਖ ਮੰਤਰੀ ਗੱਲਾਂ ਗੱਲਾਂ ਦੇ ਵਿੱਚ ਬਾਰਡਰ ਤੋਂ ਪਾਰ ਵਾਲਾ ਲਿੰਕ ਪੁੱਛਦੇ ਆ, ਕਿਤੇ ਉਧਰਲੇ ਲਿੰਕ ਤਾਂ ਨਹੀਂ ਤੁਹਾਡੇ? ਜਿਸ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਬਾਈ ਨਵਰੀਤ ਨੇ।
ਨਵਰੀਤ ਬਾਈ, ਪ੍ਰਤਾਪ ਸਿੰਘ ਬਾਜਵਾ ਦੀ ਸਟੇਟਮੈਂਟ ਵੱਡੀ ਆ ਕੀ ਉਹ ਸਟੇਟਮੈਂਟ ਜ਼ਿਆਦਾ ਵੱਡੀ ਆ ਜਾਂ ਜਿੰਨਾ ਸਰਕਾਰ ਰੌਲਾ ਪਾ ਰਹੀ ਆ, ਰੌਲਾ ਵੱਡਾ ਉਸ ਸਾਰੇ ਤੇ, ਕਿਵੇਂ ਦੇਖਦੇ ਹੋ?
ਦੇਖੋ ਗਗਨ, ਤੁਸੀਂ ਕਿਹਾ ਵੀ ਵੱਡੀ ਸਟੇਟਮੈਂਟ ਹੈ, ਸਟੇਟਮੈਂਟ ਤਾਂ ਵੱਡੀ ਆ, ਇਹ 'ਚ ਤਾਂ ਕੋਈ ਸ਼ੱਕ ਨਹੀਂ, ਪਰ ਕੀ ਉਹਦੇ 'ਚ ਕੁਝ ਗਲਤ ਹੈ? ਮੈਨੂੰ ਨਹੀਂ ਲੱਗਦਾ ਕੁਝ ਗਲਤ ਹੈ। ਪ੍ਰਤਾਪ ਸਿੰਘ ਬਾਜਵਾ ਨੇ ਇੱਕ ਬਿਆਨ ਦਿੱਤਾ, ਉਸ ਬਿਆਨ ਦੀ ਜਾਂਚ ਕਰੋ। ਹੋਣਾ ਕੀ ਚਾਹੀਦਾ ਸੀ? ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਬੰਬ ਇੰਨੇ ਆਏ ਆ ਪੰਜਾਬ ਦੇ ਵਿੱਚ, ਇੰਨੇ ਫਟ ਗਏ ਭਾਈ, ਇੰਨੇ ਬਾਕੀ ਆ। ਇੱਕ ਵਿਰੋਧੀ ਧਿਰ ਦੀ ਜਿਹੜੀ ਭੂਮਿਕਾ ਮੇਰੇ ਖਿਆਲ 'ਚ ਤਾਂ ਉਹੀ ਨਿਭਾਈ ਗਈ ਹੈ। ਕੋਈ ਬੇਤੁਕਾ ਬਿਆਨ ਨਹੀਂ, ਇਹ ਇੱਕ ਸੀਰੀਅਸ ਮੈਟਰ ਤੇ ਬਿਆਨ। ਤੁਸੀਂ ਜੇ ਤੁਹਾਨੂੰ ਇੰਨਾ ਹੀ ਸੀ, ਤੁਸੀਂ ਪੰਜਾਬ ਪੁਲਿਸ ਦੀ ਬਰਾਬਰ ਇੱਕ ਪ੍ਰੈਸ ਕਾਨਫਰੰਸ ਰੱਖਦੇ, ਬਰਾਬਰ ਤਾਂ ਕੀ, ਉਹ ਤੋਂ ਥੋੜੇ ਚਿਰ ਬਾਅਦ ਰੱਖ ਦਿੰਦੇ, ਹਨਾ? ਵੈਸੇ ਵੀ ਤਾਂ ਹਰ ਗੱਲ ਤੇ ਕਰਦੀ ਆ ਪੁਲਿਸ, ਹਾਂ, ਖੰਡਨ ਕਰ ਦਿੰਦਾ।
ਖੰਡਨ ਕਰ ਹੀ ਦਿੰਦੇ ਆ ਇਹ ਪ੍ਰੈਸ ਕਾਨਫਰੰਸ ਕਰਕੇ। ਇੰਟਰਵਿਊ ਬਾਰੇ ਤਾਂ ਡੀਜੀਪੀ ਸਾਹਿਬ ਸਾਹਮਣੇ ਆ ਗਏ ਸੀ ਕਿ ਇੰਟਰਵਿਊ ਨਹੀਂ ਹੋਈ ਜੀ, ਜਦ ਕਿ ਅਦਾਲਤ ਨੇ ਸਾਫ਼ ਕਰਤਾ ਸੀ।
ਹਾਂ, ਮੇਰੇ ਖਿਆਲ 'ਚ ਉਹ ਜਿਹੜੇ ਸੰਬੋਧਨ ਕਰਦੇ ਆ ਸੁਖਚੈਨ ਸਿੰਘ ਗਿੱਲ, ਬਹੁਤ ਜ਼ਿੰਮੇਵਾਰ ਨੇ, ਆ ਕੇ ਉਹ ਕਹਿ ਦਿੰਦੇ ਵੀ ਭਾਈ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਪਰ ਨਹੀਂ, ਉਸ ਮੁੱਦੇ ਨੂੰ ਪੋਲੀਟੀਕਲ ਬਣਾਇਆ ਗਿਆ। ਪ੍ਰਤਾਪ ਸਿੰਘ ਬਾਜਵਾ ਦੇ ਇੱਕ ਬਿਆਨ ਤੋਂ ਬਾਅਦ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਾਰੀ ਸਾਰੀ ਲੀਡਰਸ਼ਿਪ ਉਹਦੇ ਤੇ ਕੁੱਦੀ ਆ ਨਾ, ਉਹਨਾਂ ਤੇ ਹਮਲਾ ਕਰਿਆ, ਉਹ ਦੇਖ ਕੇ ਉਹਨਾਂ ਦੀ ਮੈਨੂੰ ਨਿਰਾਸ਼ਾ ਵੱਧ ਝਲਕਦੀ ਆ। ਅਸਲ 'ਚ ਹੋਇਆ ਕੀ ਆ, ਪਹਿਲਾਂ ਤਾਂ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਸੀ, ਮੈਂ ਮੰਨਦਾ ਵੀ ਉਹ ਠੀਕ ਚੱਲ ਰਿਹਾ ਸੀ ਲੋਕਾਂ 'ਚ, ਮੈਨੂੰ ਪੁੱਛੋਂ ਤਾਂ ਉਹ 'ਚ ਬਹੁਤ ਗਲਤੀਆਂ ਸੀ, ਪਰ ਲੋਕਾਂ 'ਚ ਘੱਟੋ ਘੱਟ ਉਹਦੀ ਇਮੇਜ ਠੀਕ ਜਾ ਰਹੀ ਸੀ। ਇੰਨੀ ਇਹ ਲੈ ਆਉਂਦੇ ਆ ਸਿੱਖਿਆ ਕ੍ਰਾਂਤੀ। ਸਿੱਖਿਆ ਕ੍ਰਾਂਤੀ ਵਾਲਾ ਇਹਨਾਂ ਦੀ ਮੁਹਿੰਮ ਜਿੱਦਾਂ ਦੀ ਸ਼ੁਰੂ ਹੋਈ ਸੀ ਗਗਨ, ਉਹ ਤਾਂ ਰੋਜ਼ ਹੀ ਨਵਾਂ, ਕਦੇ ਤਾਂ ਮੇਰੇ ਖਿਆਲ 'ਚ ਜੌੜੇ ਮਾਜਰਾ ਸਾਹਿਬ ਨੇ ਵੀ ਉਹ ਜਿਹੜਾ ਉੱਥੇ ਬਿਆਨ ਦਿੱਤਾ, ਉਹਦੇ ਕਰਕੇ ਲੋਕਾਂ 'ਚ ਬਹੁਤ ਬੇਇੱਜ਼ਤੀ ਹੋਈ।
ਟਾਇਲਟ ਕ੍ਰਾਂਤੀ ਕਰਕੇ ਰਹਿ ਗਈ ਸੀ ਉਹ।
ਫਿਰ ਤੁਸੀਂ ਪਖਾਨਿਆਂ ਦੇ ਜਿਹੜੇ ਉਦਘਾਟਨ ਕਰੇ ਆ, ਹਨਾ, ਨੀਂਹ ਪੱਥਰ ਕਰੇ ਆ, ਉਹਦੇ ਨਾਲ ਤੁਹਾਡੀ ਹੋਈ।
ਨਹੀਂ ਪੱਥਰ
ਹੋਰ ਕਈ ਥਾਵਾਂ ਤੇ ਇਹੋ ਜਿਹੀਆਂ ਗੱਲਾਂ ਸਾਹਮਣੇ ਜ਼ਿਆਦਾ ਬੈਕਫੁੱਟ ਤੇ ਆਈ, ਸਰਕਾਰ ਦੀ ਕਾਫੀ ਬੇਇੱਜ਼ਤੀ ਹੋ ਰਹੀ ਸੀ।
ਜ਼ਿਆਦਾ ਬੈਕਫੁੱਟ ਤੇ ਸੀ।
ਉਹ ਸਾਰੇ ਕਾਸੇ ਤੋਂ ਬਚਣ ਦੇ ਲਈ ਪ੍ਰਤਾਪ ਸਿੰਘ ਬਾਜਵਾ ਇਹਨਾਂ ਨੂੰ ਇੱਥੇ ਆਏ ਤੇ ਸਾਰੀ ਪਾਰਟੀ ਨੇ ਮਿਲ ਕੇ ਹਮਲਾ ਕਰਤਾ। ਹੁਣ ਗੱਲ ਕਰਦੇ ਹਾਂ ਉਹਨਾਂ ਦੇ ਬਿਆਨ। ਪ੍ਰਤਾਪ ਸਿੰਘ ਬਾਜਵਾ ਤੇ ਨੂੰ ਮੁੱਖ ਮੰਤਰੀ ਕਹਿ ਰਿਹਾ ਵੀ ਸਾਨੂੰ ਦੱਸੋ ਤੁਹਾਡੇ ਸੋਰਸ ਕਿਹੜੇ ਆ। ਉਹ ਭਾਈ ਉਹਨਾਂ ਦੇ ਸੋਰਸ ਜਿਹੜੇ ਮਰਜ਼ੀ ਹੋਣ, ਤੁਹਾਡੇ ਕੋਲ ਤਾਂ ਘੱਟੋ ਘੱਟ ਸਾਰੀ ਮਸ਼ੀਨਰੀ ਹੈਗੀ ਆ ਪਤਾ ਕਰਾਉਣ ਦੀ ਕਿ ਕੀ ਸੱਚ ਆ ਕੀ ਝੂਠ ਹੈ। ਔਰ ਜੇ ਮੁੱਖ ਮੰਤਰੀ ਕਹਿੰਦੇ ਆ ਵੀ ਇਸ ਖਬਰ 'ਚ ਕੋਈ ਤੰਤ ਨਹੀਂ, ਉਹ ਵੀ ਕਹਿ ਦਿੰਦੇ ਵੀ ਭਾਈ ਇਹ 'ਚ ਤੰਤ ਨਹੀਂ, ਇੰਨਾ ਕਹਿ ਕੇ ਖਹਿੜਾ ਛੁੱਟ ਸਕਦਾ ਸੀ। ਪਰ ਨਹੀਂ, ਤੁਸੀਂ ਹਮਲਾ ਕਰਨਾ ਸੀ, ਨਹੀਂ ਤੁਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਸਾਰਿਆਂ ਨੇ ਇਕੱਠੇ ਹੋ ਕੇ ਘੇਰਾ ਪਾਉਣਾ ਸੀ, ਕਿਉਂਕਿ ਵਿਧਾਨ ਸਭਾ 'ਚ ਉਹ ਤੁਹਾਨੂੰ ਸਵਾਲ ਪੁੱਛਦੇ ਆ। ਠੀਕ ਆ, ਥੋੜੇ ਜਿਹੇ ਓਲਡ ਸਕੂਲ ਆ, ਨੈਰੇਟਿਵ ਦੀ ਗੇਮ ਨੂੰ ਪ੍ਰਤਾਪ ਸਿੰਘ ਬਾਜਵਾ ਓਨੀ ਨਹੀਂ ਸਮਝਦੇ ਜਿੰਨੀ ਆਮ ਆਦਮੀ ਪਾਰਟੀ ਚੰਗੀ ਤਰ੍ਹਾਂ ਸਮਝਦੀ ਆ। ਪਰ ਫਿਰ ਵੀ ਲਗਾਤਾਰ ਆਪਦੇ ਰੋਜ਼ ਉਹਨਾਂ ਦਾ ਪ੍ਰੈਸ ਨੋਟ ਆਉਂਦਾ, ਰੋਜ਼ ਉਹਨਾਂ ਦੀ ਗੱਲ ਹੁੰਦੀ ਆ ਤੇ ਮੁੱਦੇ ਚੱਕੀ ਰੱਖਦੇ ਆ, ਹਾਂ, ਹਰ ਮਸਲੇ ਤੇ ਘੇਰਦੇ ਆ।
ਹਰ ਮਸਲੇ ਤੇ ਘੇਰਦੇ ਰਹੇ ਵਿਧਾਨ ਸਭਾ 'ਚ ਵੀ।
ਹੁਣ ਆਪਾਂ ਆਉਣੇ ਆ ਇੱਥੇ, ਮਨਿੰਦਰ ਸਿੱਧੂ ਵਾਲਾ ਕੇਸ ਯਾਦ ਆ ਤੁਹਾਨੂੰ?
ਬਿਲਕੁਲ, ਪੱਤਰਕਾਰ ਆਪਣਾ ਆਡੀਓ ਵਾਲਾ।
ਮਨਿੰਦਰ ਸਿੱਧੂ ਦੇ ਕੇਸ ਤੇ, ਹਾਂ, ਆਡੀਓ ਵਾਲਾ, ਉਹਨੇ ਆਡੀਓ ਪਬਲਿਸ਼ ਕਰਤੀ, ਆਪਦੇ ਪੇਜ ਤੇ ਪਾਤੀ। ਉਹ ਕਹਿੰਦੇ ਵੀ ਇਹਨੂੰ ਭਾਈ ਐਡਿਟ ਕਰੀ ਗਈ ਆ, ਸਾਡੇ ਵਿਰੁੱਧ ਸਾਜ਼ਿਸ਼ ਆ, ਹਨਾ।
ਐਮਐਲਏ ਜਾਂ ਪੀਏ।
ਉਹ ਭਾਈ ਜੇ ਐਡਿਟ ਵੀ ਕਰੀ ਗਈ ਆ ਤਾਂ ਜਾਂਚ ਪੁਲਿਸ ਕਰਾਵੇ ਨਾ। ਜੋ ਚੀਜ਼ ਪਬਲਿਕ ਡੋਮੇਨ 'ਚ ਸੀ ਉਹਨੇ ਰੱਖ ਕੇ ਮੂਹਰੇ ਰੱਖਤੀ। ਹੁਣ ਪ੍ਰਤਾਪ ਸਿੰਘ ਬਾਜਵਾ ਨੂੰ ਜੇ ਕੋਈ ਜਾਣਕਾਰੀ ਆਈ ਆ, ਅਗਲੇ ਨੇ ਤੁਹਾਡੇ ਮੂਹਰੇ ਰੱਖਤੀ, ਤੁਸੀਂ ਖੰਡਨ ਕਰ ਦਿਓ ਜਾਂ ਜਾਂਚ ਕਰਾ ਦਿਓ। ਤੁਸੀਂ ਕਹਿੰਦੇ ਹੋ ਵੀ ਸਾਡੇ ਨਾਲ ਕੇਂਦਰ ਦੀ ਕਿਸੇ ਏਜੰਸੀ ਨੇ ਸ਼ੇਅਰ ਨਹੀਂ ਕਰੀ ਜਾਣਕਾਰੀ, ਠੀਕ ਹੈ, ਨਾ ਪੰਜਾਬ ਇੰਟੈਲੀਜੈਂਸ ਕੋਲੇ ਆ।
ਜਾਂ ਨਾ ਪੰਜਾਬ ਇੰਟੈਲੀਜੈਂਸ ਕੋਲ।
ਹੁਣ ਮੇਰੀ ਇਹ ਗੱਲ ਸੁਣ ਲਓ, ਫਿਰ ਭਾਸਕਰ ਦੀ ਖਬਰ ਹੈ, ਐਦੂ ਬਾਅਦ ਤਾਂ ਫਿਰ ਭਾਸਕਰ ਵਾਲਿਆਂ ਤੇ ਵੀ ਪਰਚਾ ਕਰਨਗੇ, ਕਿਉਂਕਿ ਉਹਨਾਂ ਨੇ ਵੀ ਖਬਰ ਲਾਈ ਹੈ, ਇੰਟੈਲੀਜੈਂਸ ਦੇ ਹਵਾਲੇ ਦੇ ਨਾਲ ਖਬਰ ਲਾਈ ਹੈ ਹਾਂ ਕਿ 55 ਨੇ ਪੰਜਾਬ ਦੇ ਵਿੱਚ ਬੰਬਾਂ ਦੀ ਗੱਲ ਕਰੀ ਆ, ਕਿੰਨੇ ਫਟ ਗਏ।
ਕਿ 55 ਆਏ ਨੇ।
ਭਾਸਕਰ ਨੇ ਤਾਂ ਇਹ ਵੀ ਲਿਖਿਆ ਕਿ ਇਹਦੀ ਵੀ ਜਾਣਕਾਰੀ 1.5 ਮਹੀਨਾ ਪਹਿਲਾਂ ਦੇਤੀ ਸੀ ਕਿ ਕਿਸੇ ਹਿੰਦੂ ਲੀਡਰ ਤੇ ਹਮਲਾ ਹੋ ਸਕਦਾ, ਜਿਹੜਾ ਕਿ ਮਨੋਰੰਜਨ ਕਾਲੀਆ ਸਾਹਿਬ ਤੇ ਹੁੰਦਾ।
ਉੱਥੇ ਕਿੱਥੇ ਰਹੇ ਫਿਰ 48 ਦਿਨ ਇਹ ਸੁੱਤੇ ਰਹੇ?
ਹਾਂ, ਉੱਥੇ ਤੋਂ ਉੱਥੇ ਜਿਹਦੀ ਵੀ ਜਾਣਕਾਰੀ ਦੱਸੀ ਗਈ ਆ ਸਿੱਧੂ ਮੂਸੇ ਵਾਲੇ ਦੀ, ਉਹਦੀ ਕਿੰਨੇ ਦੇਰ ਪਹਿਲਾਂ ਦੱਸਣ ਲੱਗ ਗਈ ਸੀ ਸੈਂਟਰਲ ਇੰਟੈਲੀਜੈਂਸ ਕਿ ਭਾਈ ਇਹਨੂੰ ਖਤਰਾ, ਇਹਨੂੰ ਖਤਰਾ। ਸਰਕਾਰ ਤਾਂ ਉਲਟਿਆ ਸਿਕਿਉਰਟੀਆਂ ਵਾਪਸ ਲੈਂਦੀ ਸੀ। ਗੱਲ ਤੁਸੀਂ ਸੁਹਿਰਦ ਨਹੀਂ ਹੈਗੇ ਯਾਰ। ਪੰਜਾਬ ਦਾ ਜਲੂਸ ਇਸ ਗੱਲ ਤੇ ਨਹੀਂ ਨਿਕਲਦਾ ਜਾਂ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਨੂੰ ਖਤਰਾ ਇੱਕ ਬਿਆਨ ਨਹੀਂ ਹੈਗਾ ਪ੍ਰਤਾਪ ਸਿੰਘ ਬਾਜਵਾ ਦਾ ਕਿ ਬੰਬ ਫਟਣ ਵਾਲੇ ਆ।
ਮੈਂ ਇੱਥੇ ਹੀ ਆਉਣ ਲੱਗਿਆ ਸੀ, ਮਾਫ ਕਰਨਾ, ਮੈਂ ਇੱਥੇ ਆਉਣ ਲੱਗਿਆ ਸੀ, ਪਹਿਲਾਂ ਹੋਰ ਗੱਲ ਕਰ ਲਈਏ। ਹੁਣ ਬਾਜਵਾ ਸਾਹਿਬ ਤੇ ਜਿੰਨੀ ਤੇਜ਼ੀ ਦੇ ਨਾਲ ਐਕਸ਼ਨ ਹੋਇਆ, ਬਾਜਵਾ ਸਾਹਿਬ ਤੇ ਜਿੰਨੀ ਤੇਜ਼ੀ ਨਾਲ FIR ਹੋਈ, ਇਹੀ ਕਹਿੰਦੇ ਨੇ ਕਿ ਦੇਸ਼ ਦੀ ਸੁਰੱਖਿਆ ਦਾ ਮਸਲਾ, ਬੜੀਆਂ ਗੱਲਾਂ, ਚਲੋ ਜੋ ਵੀ ਐਡ ਕਰ ਸਕਦੇ ਨੇ ਉਹ ਕਰ ਲੈਣਗੇ ਉਹ ਵੀ ਇਹ ਸੁਰੱਖਿਆ ਦਾ ਮਸਲਾ ਜੀ, ਪ੍ਰਤਾਪ ਸਿੰਘ ਬਾਜਵਾ ਦੇ ਸੰਬੰਧ ਪਰਲੇ ਪਾਸੇ ਜੋੜ ਦਿੰਦੇ ਆ ਇਹ, ਜਾਂ ਇਹ ਕਰਦੇ ਆ ਵੀ ਉਹਨਾਂ ਨੂੰ ਕਿਸ ਤਰ੍ਹਾਂ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰਦੇ ਆਗੇ। ਇੱਕ ਇਹ ਖਬਰ ਤੇਜ਼ੀ ਨਾਲ FIR ਹੋ ਗਈ, ਪਰ ਉਹ ਵੀ ਤਾਂ ਲੋਕ ਨੇ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਦੀ ਖਬਰ ਪਾਈ ਸੀ ਕਿ ਵਿਵਾਦਤ ਕਲਾਕਾਰ ਦੀ ਸਿਕਿਉਰਿਟੀ ਵਾਪਸ ਲੈ ਗਈ। 3 ਸਾਲ ਹੋ ਗਏ, ਘੁੰਗਣੀਆਂ ਪਈਆਂ ਮੂੰਹ 'ਚ, ਕਾਰਵਾਈ ਤਾਂ ਦੂਰ ਦੀ ਗੱਲ, ਬੋਲੇ ਆ ਕੋਈ?
ਨਹੀਂ ਬੋਲਣਗੇ, ਕਿਉਂਕਿ ਜਿੱਥੇ ਆਪ ਫਸਦੇ ਆ ਇਹਨਾਂ ਦਾ ਇੱਕ ਸਿੱਧਾ ਸਿੱਧਾ ਪੈਟਰਨ ਹੁੰਦਾ, ਉੱਥੋਂ ਭੱਜੋ। ਤੁਸੀਂ ਕਿਤੇ ਵੀ ਦੇਖਿਓ, ਜਿੱਥੇ ਫਸਦੇ ਹੋਣਗੇ ਫਿਰ ਇਹ ਅੱਖ 'ਚ ਪਏ ਨਹੀਂ ਰੜਕਦੇ, ਸੁਸਤਰੀ ਵਾਂਗੂ ਸੌਂ ਜਾਂਦੇ ਆ ਜਿੱਥੇ ਹਮਲਾ। ਪਰ ਇਹ ਹਮਲੇ ਦੀ ਪ੍ਰਵਿਰਤੀ ਨੂੰ ਸਮਝੋ, ਮੁੱਖ ਮੰਤਰੀ ਦੇ ਸ਼ਬਦਾਂ ਨੂੰ ਨਾ ਬਹੁਤ ਗਹਿਰਾਈ ਨਾਲ ਦੇਖਣ ਦੀ ਲੋੜ ਹੈ। ਪਾਕਿਸਤਾਨ ਨਾਲ ਦੱਸਣ ਇਹਨਾਂ ਦੇ ਕੀ ਸੰਬੰਧ ਆ, ਇਹ ਤਾਂ ਇੱਥੋਂ ਅਮਨ ਕਾਨੂੰਨ ਦੀ ਸਥਿਤੀ ਲਈ ਖਤਰਾ। ਤੁਹਾਨੂੰ ਆਈ ਨਹੀਂ ਯਾਦ ਆ ਰਿਹਾ ਵੀ ਇਹ ਸਾਰਾ ਕੁਝ ਜਿਵੇਂ ਸ਼ਬਦ ਦਰ ਸ਼ਬਦ ਜਿਵੇਂ ਦਿੱਲੀ ਵਾਲੇ ਕਿਸੇ ਦਫ਼ਤਰ ਚੋਂ ਆਏ ਹੋਣ, ਇਹ ਨਹੀਂ ਪਤਾ ਕਿ ਇਹਨਾਂ ਦੀ ਪਾਰਟੀ ਦੇ ਦਫ਼ਤਰ ਚੋਂ ਆਏ ਆ ਕਿ ਵੱਡੀ ਪਾਰਟੀ ਹੈ ਜਿਹੜੀ ਇਹਨਾਂ ਦੀ ਉਹਦੇ ਦਫ਼ਤਰ ਚੋਂ ਆਏ ਆ।
ਪਰ ਪੈਟਰਨ ਤਾਂ ਸਾਰਾ ਉਹੀ ਆ, ਉਹ ਵੀ ਤਾਂ ਐਂ ਬਣਾਉਂਦੇ ਹੋ ਨਾ ਵੀ ਇਹ ਬਿਆਨ ਦੇ ਨਾਲ ਜੀ ਦੇਸ਼ ਦੇ ਟੁਕੜੇ ਹੋ ਜਾਣੇ ਸੀ, ਦੇਸ਼ ਦੇ ਤਾਂ ਭਾਈਚਾਰਾ ਖਰਾਬ ਹੋ ਜਾਣਾ ਸੀ, ਹਨਾ, ਇਹ ਪਾਕਿਸਤਾਨ ਚਲੇ ਜਾਣ, ਪਾਕਿਸਤਾਨ ਨਾਲ ਦੱਸਣ ਇਹਨਾਂ ਦੇ ਕੀ ਸੰਬੰਧ ਆ ਵਿਰੋਧੀ ਧਿਰ ਵਾਲਿਆਂ ਦੇ।
ਉਹਨਾਂ ਵਾਲੇ ਪੈਟਰਨ ਤੇ ਆ ਗਏ ਇਹ।
ਉਹ ਸੇਮ ਆ ਯਾਰ ਪੈਟਰਨ। ਤੁਸੀਂ ਸਾਰੀ ਤੁਹਾਡੀ ਨੀਤੀ ਦਾ A ਤੋਂ ਲੈ ਕੇ Z ਤੱਕ ਦਾ ਅੱਖਰ ਭਾਜਪਾ ਵਾਲਾ, ਤੁਹਾਡੇ 'ਚ ਫਰਕ ਨਹੀਂ ਹੈਗਾ।
ਹੁਣ ਮੈਂ ਉਸ ਗੱਲ ਤੇ ਆਉਣਾ ਜਿਹੜੀ ਗੱਲ ਸੀ ਕਰਨ ਲੱਗੇ ਸੀ ਕਿ ਕੀ Pratap Singh Bajwa ਦਾ ਬਿਆਨ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਲਈ ਖਤਰਾ ਜਾਂ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਖਰਾਬ ਆ ਇਸ ਕਰਕੇ ਬਾਜਵਾ ਦਾ ਬਿਆਨ ਆਇਆ?
ਗਗਨ, ਤੀਜੇ ਦਿਨੋਂ ਪੰਜਾਬ 'ਚ ਵਾਰਦਾਤਾਂ ਹੋ ਰਹੀਆਂ ਯਾਰ, ਪੁਲਿਸ ਤੱਕ ਤਾਂ ਸੇਫ ਨਹੀਂ। ਠੀਕ ਆ, ਇੱਕ ਮਤਲਬ ਆਮ ਆਦਮੀ ਪਾਰਟੀ ਦਾ ਸਰਪੰਚ ਸੀ, ਯਾਦ ਆ ਵੋਟਾਂ ਤੋਂ ਬਾਅਦ ਮੈਨੂੰ ਲੱਗਦਾ ਹਜੇ 72 ਘੰਟੇ ਨਹੀਂ ਹੋਏ ਸੀ ਬਣਿਆ ਨੂੰ, ਅਗਲਿਆਂ ਨੇ ਬਾਹਰ ਚ ਮਾਰਤਾ। ਉਸੇ ਹੀ ਪਾਸੇ ਸੇਮ ਮੈਨੂੰ ਲੱਗਦਾ ਹਲਕੇ ਦਾ ਹੀ ਮਾੜਾ ਜਿਹਾ ਫਰਕ ਪੈਂਦਾ, ਉੱਥੇ ਪੁਲਿਸ ਵਾਲੇ ਤੱਕ ਨੂੰ ਇੱਕ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਸਬ ਇੰਸਪੈਕਟਰ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ ਯਾਰ।
ਸਬ ਇੰਸਪੈਕਟਰ ਡੀਐਸਪੀ ਦੀ ਮੌਜੂਦਗੀ 'ਚ।
ਹਾਂ, ਸ਼ਰੇਆਮ ਗੈਂਗਸਟਰ ਇੰਟਰਵਿਊਜ਼ ਦੇਣ, ਇਲੈਕਸ਼ਨ ਦੇ ਵਿੱਚ ਧਮਕੀਆਂ ਦੇਣ, ਅਗਲੇ ਆਪਦੇ ਬੰਦੇ ਖੜੇ ਕਰਨ, ਉਹਦੇ ਨਾਲ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਨੂੰ ਕੋਈ ਖਤਰਾ ਨਹੀਂ ਜਦੋਂ ਵਪਾਰੀਆਂ ਨੂੰ ਧਮਕੀਆਂ ਆ ਰਹੀਆਂ ਹੋਣ, ਡਾਕਟਰਾਂ ਨੂੰ ਧਮਕੀਆਂ ਆ ਰਹੀਆਂ ਹੋਣ। ਬਸ Partap Singh Bajwa ਦਾ ਇੱਕ ਬਿਆਨ, ਉਹਨੂੰ ਹਰ ਪਾਸੇ ਐਂ ਦਿਖਾ ਦਿਓ ਵੀ ਜੀ ਬਹੁਤ ਵੱਡਾ ਕਰਤਾ। ਅਸਲ 'ਚ ਕੁਛ ਨਹੀਂ ਕਰਨਾ, ਤੁਸੀਂ Pratap Singh Bajwa ਤੇ ਹਮਲਾ ਕਰਕੇ ਆਪਦੀ ਸਿੱਖਿਆ ਕ੍ਰਾਂਤੀ ਵਾਲੀ ਜਿਹੜੀ ਤੁਹਾਡੇ ਤੋਂ ਕੜੀ ਡੁੱਲੀ ਹੈ, ਤੁਸੀਂ ਉਹ ਲੁਕਾਉਣੀ ਚਾਹੁੰਦੇ ਹੋ। ਇਹ ਐਂ ਲੁਕਦੀ ਨਹੀਂ। ਪਰ ਜੋ ਸਰਕਾਰ ਨੇ ਰਿਐਕਟ ਕਰਿਆ ਬਹੁਤ ਹੀ ਬੇਵਕੂਫਾਨਾ ਹੀ ਕਵਾਂਗੇ ਇਹਨੂੰ। ਮੈਨੂੰ ਲੱਗਦਾ ਇੰਨਾ ਹੀ ਜ਼ੋਰ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਸੁਧਾਰਨ ਵੱਲ ਮੁੱਖ ਮੰਤਰੀ ਲਾ ਦੇਣ, ਉਹ ਬਹੁਤ ਜ਼ਰੂਰੀ ਆ। ਠੀਕ ਆ
ਜੀ, ਸ਼ੁਕਰੀਆ ਬਾਈ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।